ਹਫ਼ਤਾਵਾਰੀ ਦੀਵਾਨ ਸਜੇ ਨੇ। ਹਫ਼ਤਾਵਾਰੀ ਦੀਵਾਨਾਂ ਦੇ ਵਿੱਚ ਆਪਣੇ ਕੀਮਤੀ ਸੁਆਸਾਂ ਨੂੰ ਸਫਲਾ ਕਰਨ ਦੀ ਆਪਾਂ ਸਾਰੇ ਕੋਸ਼ਿਸ਼ ਕਰ ਰਹੇ ਹਾਂ। ਇਹ ਸਾਡੀ ਜਾਂ ਤੁਹਾਡੀ ਤਾਕਤ ਕੋਈ ਨਹੀਂ, ਇਹ ਤੇ ਬਾਬਾ ਜੀ ਦੀ ਬਾਣੀ ਦਾ ਕਥਨ ਹੈ, ਜਿਤ ਜਿਤ ਭਾਣਾ ਤਿਤ ਤਿਤ ਲਾਏ। ਜਾਂ ਆਪਾਂ ਇਉਂ ਕਹਿ ਲਈਏ, ਇੱਕ ਸ਼ਬਦ ਆਪਾਂ ਪੜ੍ਹਦੇ ਹੁੰਨੇ ਆ, ਠਾਕੁਰ ਤੁਮ ਸਰਨਾਈ ਆਇਆ, ਉਤਰ ਗਿਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਅੰਨ ਬੋਲਤ ਮੇਰੀ ਬਿਰਥਾ ਜਾਨੀ, ਆਪਣਾ ਨਾਮ ਜਪਾਇਆ। ਬਾਹਾਂ ਪਕੜ ਕੱਢ ਲੀਨੇ ਆਪਣੇ, ਗ੍ਰਹਿ ਅੰਧ ਕੂਪ ਤੇ ਮਾਇਆ। ਕਿਉਂਕਿ ਸਭ ਤੋਂ ਨੇੜੇ ਰਿਸ਼ਤਾ ਹੈ ਜਿਹੜਾ ਮਾਂ ਪੁੱਤ ਦਾ, ਭਾਵ ਕਿ ਬੱਚਿਆਂ ਦਾ, ਭਾਵੇਂ ਧੀ ਹੈ ਭਾਵੇਂ ਪੁੱਤ ਹੈ। ਜੋ ਬੱਚਿਆਂ ਦੇ ਮਨ ਦੇ ਵਿੱਚ ਦੁਨਿਆਵੀ ਤੌਰ ਤੇ ਹੁੰਦਾ ਹੈ ਨਾ, ਕਈ ਵਾਰੀ ਦੁਨਿਆਵੀ ਮਾਂ-ਬਾਪ ਉਹਨਾਂ ਦੀ ਜਿਹੜੀ ਫੀਲਿੰਗ ਹੈ ਜਾਂ ਉਹਨਾਂ ਦਾ ਦੁੱਖ ਹੈ ਉਹ ਸਮਝ ਨਹੀਂ ਸਕਦੇ। ਪਰ ਗੁਰੂ ਸਾਹਿਬ ਜੀ ਐਸੇ ਨੇ, ਜਦੋਂ ਅੰਨ ਬੋਲਤ ਮੇਰੀ ਬਿਰਥਾ ਜਾਨੀ, ਬਿਨਾਂ ਬੋਲਿਆਂ ਹੀ ਮਨ ਦੀ ਪੀੜਾ, ਮਨ ਦਾ ਦਰਦ, ਮਨ ਦੀਆਂ ਭਾਵਨਾਵਾਂ ਸਤਿਗੁਰੂ ਜੀ ਜਾਣ ਲੈਂਦੇ ਨੇ। ਸਤਿਗੁਰੂ ਜੀ ਫਿਰ ਕਹਿੰਦੇ, ਬਾਹਾਂ ਪਕੜ ਕੱਢ ਲੀਨੇ ਆਪਣੇ। ਜਿਵੇਂ ਕੋਈ ਬੰਦਾ ਕਿਸੇ ਡੂੰਘੇ ਟੋਏ ਦੇ ਵਿੱਚ ਡਿੱਗਾ ਹੋਵੇ ਨਾ ਤੇ ਉਹਨੂੰ ਬਾਹਰ ਕੱਢਣਾ, ਕਹਿੰਦੇ ਇਸੇ ਤਰ੍ਹਾਂ ਹੀ ਜਦੋਂ ਸਾਡੇ ਪੂਰਬਲੇ ਕਰਮ ਜਾਂ ਸਾਡੇ ਭਾਗ ਜਾਗਦੇ ਨੇ, ਪਰਮਾਤਮਾ ਸਾਨੂੰ ਫਿਰ ਇਸ ਮੋਹ ਮਾਇਆ ਦੀ ਦਲ ਦੇ ਵਿੱਚੋਂ ਬਾਂਹ ਪਕੜ ਪਕੜ ਕੇ ਕੱਢ ਲੈਂਦਾ। ਜਿਵੇਂ ਅੱਜ ਆਪ ਬੇਅੰਤ ਰੂਹਾਂ ਬੇਅੰਤ ਸਰੀਰ, ਸਤਿਗੁਰਾਂ ਨੇ ਕਿਰਪਾ ਕੀਤੀ ਹੈ ਸਾਡੇ ਤੁਹਾਡੇ ਸਾਰਿਆਂ ਤੇ ਕਿ ਆਪਾਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਆਪਣੇ ਕੀਮਤੀ ਸੁਆਸਾਂ ਨੂੰ ਸਫਲਾ ਕਰ ਰਹੇ ਹਾਂ। ਸਾਧ ਸੰਗਤ ਜੀ, ਅੱਜ ਦਾ ਜੋ ਸ਼ਬਦ ਹੈ ਰਾਗ ਗੌੜੀ ਦੇ ਅੰਦਰ ਪੰਜਵੇਂ ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ ਦੋ ਸੌ ਸੈਂਤੀ ਤੇ ਇਹ ਸ਼ਬਦ ਉਚਾਰਨ ਕੀਤਾ ਹੈ। ਆਪਾਂ ਸਿਰਫ ਤੇ ਸਿਰਫ ਅੱਖਰੀ ਅਰਥ ਕਰਨੇ ਨੇ। ਸਤਿਗੁਰਾਂ ਦੀ ਜਿਹੜੀ ਬਾਣੀ ਹੈ ਨਾ, ਇੱਕ ਸ਼ਬਦ ਆਪਾਂ ਪੜ੍ਹਦੇ ਹੁੰਦੇ ਹਾਂ ਜੀ, ਪਿਊ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਦਾਨਾ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਆਪਾਂ ਬਰਥਡੇ ਸੈਲੀਬ੍ਰੇਟ ਕਰ ਰਹੇ ਹਾਂ, ਪਰ ਜਦੋਂ ਆਪਾਂ ਸਤਿਗੁਰਾਂ ਦੀ ਜੀਵਨੀ ਪੜ੍ਹਦੇ ਹਾਂ, ਮਹਾਰਾਜ ਨੇ ਹੁਕਮ ਕੀਤਾ ਸੀ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣਾ। ਪਰ ਅੱਜ ਆਪਾਂ ਫਾਰਮੈਲਿਟੀਜ਼ ਦੇ ਤੌਰ ਤੇ ਤੇ ਆਪਾਂ ਸਾਰੇ ਹੀ ਗੁਰੂ ਮੰਨਦੇ ਹਾਂ, ਗੁਰੂ ਨੂੰ ਮੰਨਦੇ ਸਾਰੇ ਹਾਂ, ਪਰ ਗੁਰੂ ਦੀ ਗੱਲ ਨਹੀਂ ਮੰਨਦੇ। ਮਹਾਰਾਜ ਦੇ ਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ ਕਿ ਹੇ ਭਾਈ, ਜੇ ਤੂੰ ਗੁਰੂ ਦੀ ਮੱਤ ਲੈ ਲਵੇਂ, ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬੋ ਡੂਬੇ ਸਿਆਣੇ। ਵੱਡੇ ਵੱਡੇ ਜਿਹੜੇ ਸਿਆਣੇ ਨੇ ਉਹ ਵੀ ਡੁੱਬ ਜਾਂਦੇ ਨੇ ਆਪਣੀ ਮਨ ਦੀ ਮੱਤ ਪਿੱਛੇ ਚੱਲਣ ਕਰਕੇ, ਪਰ ਤੂੰ ਗੁਰੂ ਦੀ ਮੱਤ ਲੈ।
ਹੁਣ ਗੁਰੂ ਦੀ ਮੱਤ ਕੀ ਹੈ? ਗੁਰੂ ਸਾਹਿਬ ਜੀ ਨੇ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਹੈ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਜੇ ਅੱਜ ਆਪਾਂ ਕਹੀਏ, ਆਪਣੇ ਅੰਦਰ ਝਾਤੀ ਮਾਰ ਕੇ ਵੇਖੀਏ, ਅਸੀਂ ਕਿੰਨੀ ਕੁ ਗੁਰਬਾਣੀ ਦਾ ਪਾਠ ਪੜ੍ਹਦੇ ਹਾਂ। ਜੇ ਅਸੀਂ ਬਾਣੀ ਦੇ ਨਾਲੋਂ ਟੁੱਟੇ ਹੋਏ ਹਾਂ ਨਾ, ਜੇ ਬਹੁਤੇ ਲੋਕਾਂ ਦੀ ਗੱਲ ਕਰੀਏ, ਸਿਰਫ ਅਸੀਂ ਸਰੀਰ ਕਰਕੇ ਤੇ ਬਾਣੀ ਦੇ ਨਾਲ ਜੁੜੇ ਹੋਏ ਹਾਂ, ਪਰ ਮਨ ਕਰਕੇ, ਖਾਸ ਕਰਕੇ ਆਪਣੇ ਜਿਹੜੇ ਭੈਣ ਭਰਾ ਨੇ ਨਾ, ਜਿਨ੍ਹਾਂ ਨੇ ਸਿੱਖ ਧਰਮ ਦੇ ਵਿੱਚ ਜਨਮ ਲਿਆ, ਉਹ ਗੁਰਬਾਣੀ ਤੋਂ ਟੁੱਟੇ ਹੋਏ ਨੇ, ਕੋਈ ਅਤ ਕਥਨੀ ਨਹੀਂ। ਜੇ ਅਸੀਂ ਨਾ ਟੁੱਟੇ ਹੋਈਏ ਗੁਰਬਾਣੀ ਤੋਂ, ਫਿਰ ਸਾਡੇ ਮਨ ਦੇ ਅੰਦਰ ਖੁਸ਼ੀਆਂ ਤੇ ਖੇੜੇ ਹੋਣ, ਸਾਡੇ ਮਨ ਦੇ ਅੰਦਰ ਚਿੰਤਾ ਨਾ ਹੋਵੇ। ਸਤਿਗੁਰਾਂ ਨੇ ਸ਼ਬਦ ਵਰਤੇ, ਗਉੜੀ ਮਹੱਲਾ ਪੰਜਵਾਂ, ਜੋ ਇਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ। ਸਤਿਗੁਰਾਂ ਨੇ ਇੱਥੇ ਜੋ ਚੀਜ਼ ਮਾਰਨ ਦੀ ਗੱਲ ਕੀਤੀ ਹੈ ਨਾ, ਉਹ ਗੱਲ ਕੀਤੀ ਹੈ ਦੁਬਿਧਾ ਦੀ। ਕਿਉਂਕਿ ਸਤਿਗੁਰਾਂ ਦੇ ਜਦੋਂ ਆਪਾਂ ਸ਼ਬਦ ਪੜ੍ਹਦੇ ਹਾਂ ਨਾ, ਦੁਬਿਧਾ ਬਉਰੀ ਮਨ ਬਉਰਾਇਆ, ਝੂਠੇ ਲਾਲਚ ਜਨਮ ਗਵਾਇਆ। ਦੁਬਿਧਾ ਕੀ ਹੈ? ਮਨ ਦੇ ਵਿੱਚ ਦੋ ਚੀਜ਼ਾਂ ਪੈਦਾ ਹੋ ਜਾਣੀਆਂ। ਜਿਵੇਂ ਕਦੇ ਤੇ ਆਪਾਂ ਰੱਬ ਵਾਲੇ ਪਾਸੇ ਜੁੜ ਪੈਣਾ, ਕਈ ਸੱਜਣ ਵੇਖੇ ਨੇ, ਜਦੋਂ ਗੁਰੂ ਦੇ ਦਰ ਤੋਂ ਕੋਈ ਭਾਵਨਾ ਪੂਰੀ ਨਾ ਨਾ ਹੋਵੇ, ਕਈ ਵਾਰੀ ਟਾਈਮ ਲੱਗ ਜਾਂਦਾ ਤੇ ਗੁਰੂ ਦਾ ਦਰ ਛੱਡ ਕੇ ਫਿਰ ਕੱਚੇ ਪਿੱਲਿਆਂ ਦੇ ਪਿੱਛੇ ਤੁਰ ਪੈਂਦੇ ਨੇ। ਬਹੁਤੇ ਲੋਕਾਂ ਦਾ ਇਹ ਹਾਲ ਹੈ। ਪਰ ਸਤਿਗੁਰੂ ਪਾਤਸ਼ਾਹ ਜੀ ਜਦੋਂ ਆਪਾਂ ਬਾਣੀ ਪੜ੍ਹਾਂਗੇ ਨਾ, ਬਾਬਾ ਜੀ ਕਹਿੰਦੇ, ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੈ ਮਾਰਗ ਪਾਵੈ। ਉਦਾਹਰਨ ਦਿੱਤੀ ਮਹਾਰਾਜ ਨੇ, ਜਿਵੇਂ ਮਾਂ-ਬਾਪ ਆਪਣੇ ਬੱਚੇ ਨੂੰ ਝਿੜਕਦੇ ਨੇ ਜਦੋਂ ਗਲਤੀ ਕਰਦਾ ਨਾ ਕੋਈ, ਪਰ ਫਿਰ ਆਪਣੇ ਗਲ ਨਾਲ ਲਾ ਲੈਂਦੇ ਨੇ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਨੇ, ਪਰਮਾਤਮਾ ਹੈ ਜਿਹੜਾ ਸਾਨੂੰ ਝਿੜਕਦਾ ਹੈ, ਪਰ ਲੇਕਿਨ ਅਸੀਂ ਗੁਰੂ ਦੀ ਝਿੜਕ ਨੂੰ, ਪਿਆਰੀ ਸਾਧ ਸੰਗਤ ਜੀ, ਬੁਰਾ ਮੰਨ ਕੇ ਨਾ ਆਪਣੇ ਮਨ ਦੇ ਵਿੱਚ, ਬਾਬਾ ਜੀ ਤੇ ਕਹਿੰਦੇ, ਜੇ ਗੁਰ ਝਿੜਕੇ ਤਾਂ ਮਿੱਠਾ ਲਾਗੈ, ਜੇ ਬਖਸ਼ੇ ਤਾਂ ਗੁਰ ਵਡਿਆਈ। ਪਰ ਗੁਰੂ ਦੀ ਝਿੜਕ ਨੂੰ ਮਿੱਠਾ ਕਰਕੇ ਮੰਨਣਾ ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ। ਸਤਿਗੁਰੂ ਜੀ ਨੇ ਸ਼ਬਦ ਵਰਤੇ, ਕਹਿੰਦੇ ਭਾਈ ਜਿਹੜਾ ਇਨਸਾਨ ਇਸ ਦੁਬਿਧਾ ਨੂੰ ਮਾਰਦਾ ਉਹੀ ਸੂਰਬੀਰ ਹੈ। ਸੂਰਬੀਰ ਦਾ ਭਾਵ ਯੋਧਾ ਹੈ, ਪਾਵਰਫੁੱਲ ਹੈ। ਸਤਿਗੁਰੂ ਜੀ ਕਹਿੰਦੇ ਜੋ ਇਸ ਮਾਰੇ ਸੋਈ ਪੂਰਾ। ਆਪਾਂ ਕਹੀਏ ਵੀ ਪੂਰਾ, ਇੱਕ ਸ਼ਬਦ ਆਉਂਦਾ ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ। ਇੱਕ ਤੇ ਅਕਾਲ ਪੁਰਖ ਵਾਹਿਗੁਰੂ ਪੂਰਾ, ਪਰ ਜਿਨ੍ਹਾਂ ਦੇ ਅੰਦਰੋਂ ਦੁਬਿਧਾ ਮਰ ਜਾਂਦੀ ਹੈ ਨਾ, ਉਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੋ ਜਾਂਦੇ ਨੇ। ਇਹ ਮੈਂ ਨਹੀਂ, ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, RAM ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਜਿਉ ਜਲ ਮੈਂ ਜਲ ਆਏ ਸਮਾਨਾ, ਜੋ ਤਿਉ ਜੋਤੀ ਸੰਗ ਜੋਤ ਸਮਾਨਾ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਉਹਦਾ ਇੱਕ ਰੂਪ ਹੋ ਜਾਣਾ। ਪਾਤਸ਼ਾਹ ਕਹਿੰਦੇ ਜੋ ਇਸ ਮਾਰੇ ਤਿਸੈ ਵਡਿਆਈ।
ਆਪਾਂ ਵੇਖੋ ਵਡਿਆਈ ਲੈਣ ਵਾਸਤੇ ਨਾ ਕਈ ਵਾਰੀ ਬੜਾ ਧੱਕਾ ਕਰਦੇ ਹਾਂ। ਹੁਣ ਆਪਣੇ ਸਾਹਮਣੇ ਇਤਿਹਾਸ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ, ਅੱਜ ਆਪਾਂ ਅਵਤਾਰ ਪੁਰਬ ਦਿਹਾੜਾ ਮਨਾ ਰਹੇ ਹਾਂ। ਸਮੇਂ ਦੀ ਸਰਕਾਰ ਵਜ਼ੀਰ ਖਾਂ ਵਰਗਿਆਂ ਨੇ, ਔਰੰਗਜ਼ੇਬ ਵਰਗਿਆਂ ਨੇ ਕਿੰਨਾ ਧੱਕਾ ਕੀਤਾ ਸਤਿਗੁਰਾਂ ਦੇ ਨਾਲ। ਕਾਹਦੇ ਵਾਸਤੇ? ਆਪਣੇ ਆਪ ਵੱਡੋਂ ਵਾਸਤੇ ਵੀ ਅਸੀਂ ਪਾਵਰਫੁੱਲ ਹਾਂ। ਪਰ ਸਾਧ ਸੰਗਤ ਜੀ, ਜਿਹੜੇ ਲੋਕ ਜ਼ੁਲਮ ਕਮਾਉਣ ਵਾਲੇ ਸੀ, ਅੱਜ ਉਹਨਾਂ ਦਾ ਕੋਈ ਨਾਂ ਨਹੀਂ ਲੈਂਦਾ, ਅੱਜ ਕੋਈ ਉਹਨਾਂ ਦੀ ਕਬਰ ਦੇ ਉੱਤੇ ਦੀਵਾ ਬੱਤੀ ਨਹੀਂ ਕਰਦਾ। ਮੈਂ ਸੰਤ ਸਿੰਘ ਮਸਕੀਨ ਜੀ ਨੂੰ ਸੁਣ ਰਿਹਾ ਸੀ, ਕਹਿੰਦੇ ਜਦੋਂ ਮੈਂ ਇੱਕ ਵਾਰੀ ਔਰੰਗਜ਼ੇਬ ਦੇ ਉੱਥੇ ਗਿਆ ਨਾ, ਜਿੱਥੇ ਉਹਦੀ ਸਮਾਧ ਬਣੀ ਹੋਈ ਹੈ, ਕਬਰ ਬਣੀ ਹੋਈ ਹੈ, ਵੇਖਣ ਵਾਸਤੇ ਲੋਕੀ ਜਾਂਦੇ, ਕਹਿੰਦੇ ਉੱਥੇ ਮਜੌਰ ਬੈਠਾ ਜਿਹੜਾ ਉੱਥੇ ਝਾੜੂ ਪੋਚੇ ਦਾ ਕੰਮ ਕਰਦਾ, ਦੀਵਾ ਬੱਤੀ, ਉਹ ਲੋਕਾਂ ਕੋਲੋਂ ਮੰਗ ਮੰਗ ਕੇ ਕਿ ਮੈਂ ਇੱਥੇ ਦੀਵਾ ਜਗਾਉਣਾ, ਮੈਨੂੰ ਕੋਈ ਪੈਸੇ ਦੇ ਕੇ ਜਾਓ। ਪਰ ਜਿਨ੍ਹਾਂ ਦੇ ਉੱਤੇ ਜ਼ੁਲਮ ਕਮਾਇਆ, ਅੱਜ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਉਹਨਾਂ ਸੰਗਤਾਂ ਦੇ ਦੁਆਰਾ, ਉਹਨਾਂ ਗੁਰੂਆਂ ਦੀ ਯਾਦ ਦੇ ਵਿੱਚ, ਉਹਨਾਂ ਸ਼ਹੀਦਾਂ ਦੀਆਂ ਯਾਦਾਂ ਦੇ ਵਿੱਚ ਅੱਜ ਥਾਂ-ਥਾਂ ਤੇ ਨਿਸ਼ਾਨ ਸਾਹਿਬ ਝੂਲਦੇ ਨੇ। ਸਤਿਗੁਰ ਜੀ ਕਹਿੰਦੇ ਇਹ ਜਿਹੜੀ ਦੁਬਿਧਾ ਹੈ, ਜਿਹੜਾ ਇਹਨੂੰ ਮਾਰ ਲੈਂਦਾ ਉਹਦੀ ਵਡਿਆਈ ਹੁੰਦੀ ਹੈ। ਜੋ ਇਸ ਮਾਰੇ ਤਿਸ ਕਾ ਦੁੱਖ ਜਾਈ। ਕਿਉਂਕਿ ਸਾਡੇ ਮਨ ਦੇ ਅੰਦਰ ਦੁਬਿਧਾ ਹੈ, ਮੈਂ ਹੈ, ਮੇਰੀ ਹੈ, ਲਾਲਚ ਹੈ, ਮੇਰੀ ਗੱਲ ਨਹੀਂ ਮੰਨੀ, ਮੈਨੂੰ ਇਸ ਤਰ੍ਹਾਂ ਬੋਲਿਆ ਗਿਆ। ਸਤਿਗੁਰ ਜੀ ਕਹਿੰਦੇ ਜਦੋਂ ਮਨ ਚੋਂ ਦੁਬਿਧਾ ਮਾਰੀ ਜਾਵੇ ਤੇ ਬੰਦੇ ਦਾ ਦੁੱਖ ਹੈ ਜਿਹੜਾ ਉਹ ਮਿਟ ਜਾਂਦਾ ਹੈ। ਇੱਕ ਤੇ ਦੁਨਿਆਵੀ ਦੁੱਖ ਹੈ ਜਿਹੜਾ ਲੋਕਾਂ ਨੂੰ ਨਜ਼ਰ ਆਉਂਦਾ ਹੈ, ਪਰ ਜਦੋਂ ਮੈਂ ਮੇਰੀ ਮਿਟ ਗਈ, ਜਿਵੇਂ ਕਬੀਰ ਸਾਹਿਬ ਜੀ ਦਾ ਬਚਨ ਹੈ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਮਹਾਰਾਜ ਮੇਰਾ ਤੇ ਕੁਝ ਹੈ ਹੀ ਨਹੀਂ। ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆਪਣਾ ਟਿੰਡ ਦਾ ਸਰ੍ਹਾਣਾ ਲਾ ਕੇ ਪਏ ਨੇ ਤੇ ਉਸ ਪਰਮਾਤਮਾ ਨੂੰ ਇੱਕ ਸ਼ਬਦ ਦੇ ਰਾਹੀਂ ਬੇਨਤੀਆਂ ਕਰਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜੋ ਇਸ ਮਾਰੇ ਤਿਸ ਕਾ ਦੁੱਖ ਜਾਈ। ਹੁਣ ਅਗਲੀ ਰਹਾਉ ਦੀਆਂ ਪੰਕਤੀਆਂ ਨੇ, ਐਸਾ ਕੋਏ ਜੇ ਦੁਬਿਧਾ ਮਾਰ ਗਵਾਵੈ। ਹੇ ਭਾਈ, ਦੁਨੀਆ ਦੇ ਅੰਦਰ ਕੋਈ ਐਸਾ ਬੰਦਾ ਹੈ ਜਿਹੜਾ ਇਸ ਦੁਬਿਧਾ ਨੂੰ ਮਾਰ ਕੇ ਖਤਮ ਕਰ ਦੇਵੇ। ਇਸੈ ਮਾਰ ਰਾਜ ਜੋਗ ਕਮਾਵੈ। ਇਹ ਦੁਬਿਧਾ ਨੂੰ ਮਾਰ ਕੇ ਰਾਜ ਜੋਗ ਭਾਵ ਕੇ ਭਗਤੀ ਜੋਗ, ਗਿਆਨ ਜੋਗ ਉਹਨਾਂ ਨੂੰ ਕਮਾ ਲਵੇ। ਐਸਾ ਕੋਈ ਹੈ? ਮਹਾਰਾਜ ਨੇ ਸਵਾਲ ਕੀਤਾ। ਹੁਣ ਆਪਾਂ ਜਿੰਨੇ ਸੱਜਣ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਹਾਂ, ਆਪਾਂ ਵੱਧ ਤੋਂ ਵੱਧ ਬਾਣੀ ਪੜ੍ਹਨ ਵਾਲੇ ਵੀ ਬੜੇ ਸੱਜਣ ਬੈਠੇ ਨੇ, ਵੱਧ ਤੋਂ ਵੱਧ ਮੈਡੀਟੇਸ਼ਨ ਕਰਨ ਵਾਲੇ ਵੀ ਸੰਗਤ ਦੇ ਵਿੱਚ ਹੀ ਬੈਠੇ ਨੇ। ਪਰ ਜੇ ਆਪਾਂ ਅੰਦਰ ਝਾਤੀ ਮਾਰ ਕੇ ਵੇਖੀਏ ਕਿ ਅਸੀਂ ਇਸ ਦੁਬਿਧਾ ਨੂੰ ਮਾਰ ਲਿਆ, ਸਾਧ ਸੰਗਤ ਜੀ ਇਹ ਦੁਬਿਧਾ ਮਾਰੀ ਨਹੀਂ ਜਾਂਦੀ। ਬਾਬਾ ਜੀ ਨੇ ਸ਼ਬਦ ਵਰਤੇ, ਜੋ ਇਸ ਮਾਰੇ ਤਿਸ ਕੋ ਭਉ ਨਾਹੇ।
ਭਉ ਨਾਮ ਹੈ ਡਰ ਦਾ। ਜਿਹੜਾ ਇਸ ਦੁਬਿਧਾ ਨੂੰ ਮਾਰ ਲੈਂਦਾ, ਉਹਨੂੰ ਕਿਸੇ ਦਾ ਡਰ ਨਹੀਂ ਰਹਿੰਦਾ, ਕਿਉਂਕਿ ਆਪਣੇ ਸਾਹਮਣੇ ਹੈ। ਸਾਹਿਬਜ਼ਾਦੇ ਸੀ ਜਿਹੜੇ, ਜਦੋਂ ਨੀਹਾਂ 'ਚ ਚਿਣਿਆ ਜਾ ਰਿਹਾ ਸੀ, ਸੱਤ ਸਾਲ ਤੇ ਨੌ ਸਾਲ ਦੀ ਉਮਰ, ਉੱਥੇ ਡਰ ਹੈ ਸੀ ਕੋਈ? ਕਿਉਂਕਿ ਮਨ ਦੇ ਵਿੱਚ ਦੁਬਿਧਾ ਨਹੀਂ ਸੀ। ਪਤਾ ਸੀ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਹੈ, ਉਹਨੇ ਜੋ ਕਰਨਾ ਚੰਗਾ ਕਰਨਾ, ਜੋ ਕਰ ਰਿਹਾ ਉਹ ਚੰਗਾ ਕਰ ਰਿਹਾ। ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜੋ ਇਸ ਮਾਰੇ ਸੋ ਨਾਮ ਸਮਾਹੇ। ਜਿਹੜੇ ਇਸ ਦੁਬਿਧਾ ਨੂੰ ਮਾਰ ਲੈਂਦੇ ਨੇ ਨਾ, ਉਹ ਨਾਮ ਦੇ ਵਿੱਚ ਸਮਾ ਜਾਂਦੇ ਨੇ, ਉਹਦੇ ਨਾਲ ਇੱਕ ਮਿੱਕ ਹੋ ਜਾਂਦੇ ਨੇ ਮੈਡੀਟੇਸ਼ਨ ਕਰਦੇ ਕਰਦੇ। ਸਤਿਗੁਰੂ ਜੀ ਕਹਿੰਦੇ ਜੋ ਇਸ ਮਾਰੇ ਤਿਸ ਕੀ ਤ੍ਰਿਸ਼ਨਾ ਬੁਝੈ। ਜਿਹੜਾ ਇਹਨੂੰ ਮਾਰ ਲੈਂਦਾ ਨਾ ਦੁਬਿਧਾ ਨੂੰ, ਉਹਦੇ ਮਨ ਦੇ ਵਿੱਚ ਉਹ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ। ਜਦੋਂ ਆਪਾਂ ਬਾਬਾ ਜੀ ਦੀ ਬਾਣੀ ਪੜ੍ਹਦੇ ਹਾਂ ਨਾ, ਪਹਿਲਾਂ ਵੀ ਕਈ ਵਾਰੀ ਬੇਨਤੀ ਕਰੀਦੀ ਹੈ, ਸਾਡੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਨਾ ਇੱਕ ਭਾਸ਼ਾ ਵਿਗਿਆਨੀ ਸਨ ਐਸ ਐਸ ਜੋਸ਼ੀ, ਸਨਾਤਨ ਧਰਮ ਦੇ ਵਿੱਚੋਂ ਸਨ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਜੀ ਨਹੀਂ ਜੀ ਇਹ ਇਕੱਲਾ ਸਿੱਖਾਂ ਦਾ ਹੀ ਗੁਰੂ ਹੈ, ਮਾਫ ਕਰਿਓ। ਐਸ ਐਸ ਜੋਸ਼ੀ ਉਹ ਕਹਿੰਦੇ ਸੀ, ਹੁਣ ਤੇ ਉਹਨਾਂ ਦੀ ਡੈਥ ਹੋ ਚੁੱਕੀ ਹੈ, ਭਾਸ਼ਾ ਵਿਗਿਆਨੀ ਸਨ। ਉਹ ਕਹਿੰਦੇ ਬੱਚਿਓ, ਜਿਹੜੀ ਗੁਰਬਾਣੀ ਦੀ ਕਥਾ ਹੈ ਨਾ, ਉਹ ਗੁਰਬਾਣੀ ਦੇ ਵਿੱਚ ਹੀ ਹੈ। ਸਤਿਗੁਰੂ ਪਾਤਸ਼ਾਹ ਜੀ ਇੱਥੇ ਦੱਸ ਰਹੇ ਨੇ ਜੋ ਇਸ ਮਾਰੇ ਤਿਸ ਕੀ ਤ੍ਰਿਸ਼ਨਾ ਬੁਝੈ। ਤੇ ਇੱਕ ਥਾਂ ਤੇ ਬਾਬਾ ਜੀ ਇਹ ਵੀ ਕਹਿੰਦੇ ਨੇ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁਝੀਏ। ਕਿਸੇ ਵਿਰਲੇ ਦੀ ਤ੍ਰਿਸ਼ਨਾ ਬੁੱਝਦੀ ਹੈ, ਬੁੱਝਦੀ ਕਿਹਦੀ ਹੈ? ਜਿਹੜਾ ਇਸ ਦੁਬਿਧਾ ਨੂੰ ਮਾਰ ਲੈਂਦਾ। ਜੋ ਇਸ ਮਾਰੇ ਸੋ ਦਰਗਹਿ ਸੀਜੈ। ਜਿਹੜਾ ਇਸ ਦੁਬਿਧਾ ਨੂੰ ਮਾਰ ਲੈਂਦਾ ਨਾ, ਉਹਦਾ ਫਿਰ ਦਰਗਾਹ ਦੇ ਵਿੱਚ ਵੀ ਆਦਰ ਮਾਣ ਹੁੰਦਾ। ਕਈ ਸੱਜਣ ਇੱਥੇ ਸਵਾਲ ਕਰਦੇ ਨੇ, ਗਿਆਨੀ ਜੀ ਅਗਲਾ ਟਾਈਮ ਕਿਹਨੇ ਵੇਖਿਆ? ਤੁਸੀਂ ਸਟੇਜ ਤੇ ਕਈ ਵਾਰੀ ਕਹਿ ਦਿੰਦੇ ਹੋ ਦਰਗਾਹ ਦੇ ਵਿੱਚ ਬਾਬਾ ਫਰੀਦ ਜੀ ਨੂੰ ਜਦੋਂ ਪੜ੍ਹੀਏ, ਬਾਬਾ ਫਰੀਦ ਜੀ ਕਹਿੰਦੇ ਫਰੀਦਾ ਜਿੰਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵਹੀਂ ਸਾਈਂ ਦਾ ਦਰਬਾਰ। ਗੁਰੂ ਅਮਰਦਾਸ ਮਹਾਰਾਜ ਜੀ ਬਿਆਨ ਕਰਦੇ ਨੇ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਸਤਿਗੁਰੂ ਜੀ ਕਹਿੰਦੇ ਜੋ ਇਸ ਮਾਰੇ ਸੋ ਧਨਵੰਤਾ। ਆਮ ਕਰਕੇ ਆਪਾਂ ਧੰਨਵਾਨ ਬੰਦਾ ਉਹਨੂੰ ਕਹਿੰਦੇ ਆ ਜਿਹਦੇ ਕੋਲ ਸੰਸਾਰਿਕ ਚੀਜ਼ਾਂ ਵਾਧੂ ਹੋਣ, ਮਾਇਆ ਵਾਧੂ ਹੋਵੇ, ਚੰਗਾ ਘਰ ਹੋਵੇ, ਚੰਗੀ ਗੱਡੀ ਹੋਵੇ, ਚੰਗਾ ਬਿਜ਼ਨਸ, ਆਪਾਂ ਕਹਿੰਦੇ ਬੜਾ ਧਨਵਾਨ ਅਮੀਰ ਆਦਮੀ ਹੈ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਜਿਹੜਾ ਇਸ ਦੁਬਿਧਾ ਨੂੰ ਮਾਰ ਲੈਂਦਾ ਨਾ, ਅਸਲ ਦੇ ਵਿੱਚ ਉਹੀ ਧਨਵਾਨ ਹੈ। ਜੋ ਇਸ ਮਾਰੇ ਸੋ ਪਤਵੰਤਾ, ਪੱਤ ਵਾਲਾ, ਇੱਜ਼ਤ ਵਾਲਾ। ਆਮ ਕਰਕੇ ਲੋਕੀ ਇੱਜ਼ਤ ਕਮਾਉਣ ਵਾਸਤੇ ਕਈ ਤਰ੍ਹਾਂ ਦੀਆਂ ਫਾਰਮੈਲਿਟੀਜ਼ ਕਰਦੇ ਨੇ। ਕਰਜ਼ਾ ਚੁੱਕ ਕੇ ਵੱਡਾ ਘਰ ਬਣਾ ਲੈਣਾ, ਸਾਡੀ ਰੈਪੂਟੇਸ਼ਨ ਬਣੇ, ਸਾਡੀ ਇੱਜ਼ਤ ਬਣੇ।
ਕਰਜ਼ਾ ਚੁੱਕ ਕੇ ਚੰਗੇ ਕੀਮਤੀ ਕੱਪੜੇ ਪਾ ਲੈਣੇ, ਚੰਗੀਆਂ ਗੱਡੀਆਂ ਲੈ ਲੈਣੀਆਂ, ਕਾਹਦੇ ਵਾਸਤੇ? ਆਪਣੀ ਇੱਜ਼ਤ ਕਮਾਉਣ ਵਾਸਤੇ। ਪਰ ਬਾਬਾ ਜੀ ਕਹਿੰਦੇ ਸੱਜਣਾ, ਜੇ ਤੂੰ ਇੱਜ਼ਤ ਕਮਾਉਣੀ ਹੈ ਨਾ, ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ। ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਨੇ। ਸਤਿਗੁਰੂ ਜੀ ਕਹਿੰਦੇ ਜਿਹੜਾ ਇਸ ਦੁਬਿਧਾ ਨੂੰ ਮਾਰ ਲੈਂਦਾ ਉਹ ਪੱਤ ਆਬਰੂ ਇੱਜ਼ਤ ਵਾਲਾ ਬਣ ਜਾਂਦਾ। ਜੋ ਇਸ ਮਾਰੇ ਸੋਈ ਜਤੀ। ਜਤੀ ਦਾ ਭਾਵ ਹੁੰਦਾ ਹੈ ਬਈ ਏਕਾ ਨਾਰੀ ਸਦਾ ਜਤੀ, ਪਰ ਨਾਰੀ ਧੀ ਭੈਣ ਵਖਾਣਾ, ਕਰੈਕਟਰ ਦਾ ਪੂਰਾ ਹੋਣਾ। ਤੇ ਕਈ ਵਾਰੀ ਲੋਕੀ ਆਪਣਾ ਜੱਤ ਸੱਤ ਰੱਖਣ ਵਾਸਤੇ ਜੰਗਲਾਂ ਦੇ ਵਿੱਚ ਚਲੇ ਜਾਂਦੇ ਸੀ, ਪਰ ਬਾਬਾ ਜੀ ਕਹਿੰਦੇ ਜੇ ਤੇਰੇ ਮਨ ਚੋਂ ਦੁਬਿਧਾ ਖਤਮ ਹੋ ਗਈ ਨਾ, ਅਸਲ ਦੇ ਵਿੱਚ ਤੂੰ ਵੀ ਜਤੀ ਹੈ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਘਰ ਦੇ ਵਿੱਚ ਰਹਿੰਦਿਆਂ ਵੀ ਤੂੰ ਰੱਬ ਨੂੰ ਮਿਲ ਸਕਦਾ ਹੈ। ਜੋ ਇਸ ਮਾਰੇ ਤਿਸ ਹੋਵੈ ਗਤੀ। ਗਤੀ ਦਾ ਭਾਵ ਹੁੰਦਾ ਮੁਕਤੀ ਹੋ ਜਾਣੀ। ਬਈ ਆਪਾਂ ਕਿਧਰੇ ਕੋਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੋਵੇ ਨਾ, ਜਦੋਂ ਕੇਸ ਰਫਾ ਦਫਾ ਹੋ ਜੇ ਜਾਂ ਜਿੱਤ ਲਿਆ ਜਾਵੇ, ਆਪਾਂ ਕਹਿੰਦੇ ਝੰਜਟ ਹੀ ਮੁੱਕਿਆ, ਹੁਣ ਵੀ ਚਿੰਤਾ ਖਤਮ ਹੋ ਗਈ ਹੈ। ਸਤਿਗੁਰੂ ਜੀ ਕਹਿੰਦੇ ਜੇ ਤੂੰ ਮੁਕਤ ਹੋਣਾ ਨਾ, ਮੁਕਤ ਕੀ ਹੈ ਵੀ ਆਉਣਾ ਜਾਣਾ ਜੰਮਣਾ ਮਰਨਾ। ਜਦੋਂ ਬੰਦੇ ਦੀ ਮੌਤ ਹੁੰਦੀ ਹੈ, ਮਰਦਾ ਕੌਣ ਹੈ? ਸਾਡਾ ਸਰੀਰ ਮਰਦਾ ਹੈ। ਸਾਡੀ ਜਿਹੜੀ ਆਤਮਾ ਹੈ ਇਹ ਅਗਲੀ ਯਾਤਰਾ ਤੇ ਤੁਰ ਪੈਂਦੀ ਹੈ। ਜਿਹੋ ਜਿਹੀ ਸਾਡੀ ਵਾਸ਼ਨਾ ਹੁੰਦੀ ਹੈ ਉਹੋ ਜਿਹਾ ਸਾਨੂੰ ਉਹ ਸਰੀਰ ਮਿਲਦਾ ਹੈ। ਸਤਿਗੁਰੂ ਜੀ ਕਹਿੰਦੇ ਜੋ ਇਸ ਮਾਰੇ ਤਿਸ ਕਾ ਆਇਆ ਗਨੀ। ਗਣੀ ਦਾ ਭਾਵ ਗਿਣਤੀ ਦੇ ਵਿੱਚ ਆਉਣਾ। ਜਿਵੇਂ ਆਪ ਸੰਗਤ ਗੁਰੂ ਘਰ ਆਉਂਦੇ ਹੋ ਨਾ, ਆਪਾਂ ਹਿਸਾਬ ਲਾਈਦਾ ਵੀ ਐਤਕੀ ਪੰਦਰਾਂ ਕੁ ਸੰਗਤ ਆਈ, ਹਜ਼ਾਰ ਸੰਗਤ ਆਈ, ਦੋ ਹਜ਼ਾਰ ਸੰਗਤ ਆਈ, ਪਰ ਅਸਲ ਦੇ ਵਿੱਚ ਸੰਗਤ ਹੈ ਠੀਕ ਹੈ, ਸਾਰੇ ਰਿਸਪੈਕਟੇਬਲ ਨੇ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਕਈ ਤੇ ਸਾਧ ਸੰਗਤ ਜੀ ਲੰਗਰ ਪਾਣੀ ਛਕ ਕੇ ਮੌਜ ਮੇਲਾ ਵੇਖ ਕੇ ਉੱਥੋਂ ਮੁੜ ਜਾਂਦੇ ਨੇ, ਪਰ ਇਹ ਗੱਲ ਕਹਿਣੀ ਪੈਂਦੀ ਹੈ ਸਾਨੂੰ, ਕੋਈ ਮਾਈਂਡ ਨਾ ਕਰਿਓ। ਕਈ ਵਾਰੀ ਸੱਜਣ ਕਹਿ ਦਿੰਦੇ ਨੇ, ਕੰਪਲੇਂਟ ਵੀ ਆਉਂਦੀ ਹੈ, ਗਿਆਨੀ ਜੀ ਅਸੀਂ ਕਿਹੜਾ ਤੁਹਾਡੇ ਪਿਓ ਦਾ ਖਾਂਦੇ ਹਾਂ ਜਾਂ ਤੁਹਾਡੇ ਘਰੋਂ ਖਾਂਦੇ ਹਾਂ, ਪਰ ਧਾਰਮਿਕ ਟੀਚਰ ਹੋਣ ਦੇ ਨਾਤੇ ਸਾਡਾ ਕਹਿਣਾ ਫਰਜ਼ ਹੈ ਕਿ ਜਿਹੜੇ ਇੱਥੇ ਆ ਕੇ ਸੁਣਦੇ ਨੇ ਨਾ, ਮਹਾਰਾਜ ਦੀ ਹਾਜ਼ਰੀ ਲਵਾਉਂਦੇ ਨੇ, ਅਸਲ ਦੇ ਵਿੱਚ ਉਹਨਾਂ ਦੀ ਹੀ ਗਿਣਤੀ ਹੁੰਦੀ ਹੈ ਜਿਹੜੇ ਚੌਂਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਗੁਰੂ ਦੀ ਗੱਲ ਸੁਣਦੇ ਨੇ। ਜੋ ਇਸ ਮਾਰੇ ਤਿਸ ਕਾ ਆਇਆ ਗਣੀ, ਉਹਨੂੰ ਸੰਸਾਰ ਦੇ ਵਿੱਚ ਆਇਆ ਹੋਇਆ ਗਿਣਿਆ ਜਾਂਦਾ ਜਿਹੜਾ ਇਸ ਦੁਬਿਧਾ ਨੂੰ ਮਾਰ ਲੈਂਦਾ। ਜੋ ਇਸ ਮਾਰੇ ਸੋ ਨਿਹਚਲ ਧਨੀ। ਨਿਹਚਲ ਦਾ ਭਾਵ ਹੋਈ ਸਦੀਵ ਕਾਲ, ਕੰਟੀਨਿਊਜ਼, ਇੱਕੋ ਲਗਾਤਾਰ ਅਮੀਰ ਅਮੀਰ ਹੀ ਰਹਿਣਾ। ਜੇ ਕੋਈ ਬੰਦਾ ਅੱਜ ਅਮੀਰ ਹੈ ਨਾ, ਸਮੇਂ ਦੇ ਢਲਦੇ ਪਰਛਾਵੇਂ ਨੂੰ ਕੱਲ੍ਹ ਨੂੰ ਗਰੀਬ ਵੀ ਹੋ ਸਕਦਾ। ਬਾਬਾ ਜੀ ਦੀ ਬਾਣੀ ਦਾ ਕਥਨ ਹੈ, ਕਹਿੰਦੇ ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਕਹਿੰਦੇ ਉਹ ਰਾਜਿਆਂ ਤੋਂ ਭਿਖਾਰੀ ਵੀ ਬਣਾ ਦਿੰਦਾ, ਪਰ ਸਤਿਗੁਰੂ ਜੀ ਕਹਿੰਦੇ ਜੇ ਤੂੰ ਦੁਬਿਧਾ ਮਾਰ ਲੇ ਨਾ, ਤੂੰ ਫਿਰ ਅਸਲੀ ਇੱਕ ਤਰ੍ਹਾਂ ਦਾ ਰਿਚ ਮੈਨ ਹੈ, ਕਿੰਗ ਹੈ। ਸਤਿਗੁਰੂ ਜੀ ਅੱਗੇ ਉਚਾਰਨ ਕਰਦੇ, ਜੋ ਇਸ ਮਾਰੇ ਸੋ ਵੱਡ ਭਾਗਾ।
ਆਪਾਂ ਆਮ ਕਰਕੇ ਕਹਿ ਦਿੰਦੇ ਹਾਂ ਜਿਹਦੇ ਕੋਲ ਦੁਨਿਆਵੀ ਚੀਜ਼ਾਂ ਹੋਣ, ਇਹ ਤਾਂ ਜੀ ਬੜੇ ਵੱਡੇ ਭਾਗਾਂ ਵਾਲਾ ਹੈ। ਮਹਾਰਾਜ ਕਹਿੰਦੇ ਨਹੀਂ, ਵੱਡੇ ਭਾਗਾਂ ਵਾਲਾ ਉਹ ਹੈ ਜਿਹਨੇ ਆਪਣੇ ਮਨ ਦੇ ਵਿੱਚੋਂ ਦੁਬਿਧਾ ਮਾਰੀ ਹੈ। ਜੋ ਇਸ ਮਾਰੇ ਸੋ ਅੰਨ ਦਿਨ ਜਾਗਾ, ਦਿਨ ਤੇ ਰਾਤ ਉਹ ਜਾਗਦਾ ਰਹਿੰਦਾ। ਕਾਹਦੇ ਵਿੱਚ? ਉਸ ਪਰਮਾਤਮਾ ਦੇ ਨਾਲ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਆਪਣੀ ਬਿਰਤੀ ਜੋੜ ਕੇ। ਜੋ ਇਸ ਮਾਰੇ ਸੋ ਜੀਵਨ ਮੁਕਤਾ, ਜਿਹੜਾ ਇਸ ਦੁਬਿਧਾ ਨੂੰ ਮਾਰ ਲੈਂਦਾ ਨਾ, ਉਹ ਜੀਵਨ ਮੁਕਤ ਹੋ ਜਾਂਦਾ ਹੈ। ਜੋ ਇਸ ਮਾਰੇ ਤਿਸ ਕੀ ਨਿਰਮਲ ਜੁਗਤਾ, ਉਹਦੀ ਜਿਹੜੀ ਜੀਵਨ ਜਾਂਚ ਹੈ, ਜਿਹੜਾ ਉਹਦਾ ਲਾਈਫ ਸਟਾਈਲ ਹੈ, ਸਤਿਗੁਰੂ ਜੀ ਕਹਿੰਦੇ ਉਹ ਇੱਕ ਤਰ੍ਹਾਂ ਦਾ ਨਿਰਮਲ ਭਾਵ ਕੇ ਮਾਇਆ ਮਲ ਤੋਂ ਨਿਸ਼ਕਪਟ ਹੋ ਜਾਂਦਾ ਹੈ। ਜੋ ਇਸ ਮਾਰੇ ਸੋਈ ਸੋ ਗਿਆਨੀ, ਜੋ ਇਸ ਮਾਰੇ ਸੋ ਸਹਿਜ ਧਿਆਨੀ। ਇਸ ਦੁਬਿਧਾ ਨੂੰ ਮਾਰਨ ਵਾਲਾ ਸ੍ਰੇਸ਼ਟ ਉੱਤਮ ਗਿਆਨੀ ਹੈ, ਵੈਰੀ ਇੰਟੈਲੀਜੈਂਟ ਪਰਸਨ ਹੈ ਉਹ ਜਿਹੜਾ ਇਸ ਦੁਬਿਧਾ ਨੂੰ ਮਾਰ ਲੈਂਦਾ ਹੈ। ਜਿਹੜਾ ਇਸ ਦੁਬਿਧਾ ਨੂੰ ਮਾਰਦਾ ਹੈ, ਉਹ ਫਿਰ ਗਿਆਨ ਦੇ ਵਿੱਚ ਆਪਣਾ ਧਿਆਨ ਪਰਮਾਤਮਾ ਦੇ ਨਾਲ ਲਾਉਂਦਾ ਹੈ। ਬਾਬਾ ਜੀ ਨੇ ਅੱਗੇ ਸ਼ਬਦ ਵਰਤੇ, ਇਸ ਮਾਰੀ ਬਿਨ ਥਾਏ ਨਾ ਪਰੈ। ਹੁਣ ਵੇਖੋ ਇੱਥੇ ਗੱਲ ਸਾਡੇ ਤੁਹਾਡੇ ਸਾਰਿਆਂ ਤੇ ਆ ਗਈ। ਮਹਾਰਾਜ ਕਹਿੰਦੇ ਜੇ ਮਨ ਚੋਂ ਦੁਬਿਧਾ ਨਹੀਂ ਨਾ ਮਾਰੀ, ਇਸ ਮਾਰੀ ਬਿਨ ਥਾਏ ਨਾ ਪਰੈ, ਇਹ ਤੂੰ ਮਾਰੇ ਬਿਨਾ ਕੋਈ ਵੀ ਸਾਧਨ ਕੋਈ ਵੀ ਕੰਮ ਥਾਏ ਨਹੀਂ ਪੈਂਦਾ। ਕੋਟ ਕਰਮ ਜਾਪ ਤਪ ਕਰੈ। ਤੁਹਾਡੇ ਸਾਰਿਆਂ ਕੋਲ ਫੋਨ ਨੇ, ਕੱਢ ਕੇ ਵੇਖੋ, ਬਾਬਾ ਜੀ ਨੇ ਨਾ ਬੜੇ ਵਧੀਆ ਮੋਤੀ ਚੁਣ ਚੁਣ ਕੇ ਸਾਡੇ ਚੋਟਾਂ ਮਾਰੀਆਂ ਨੇ। ਉਹ ਮਹਾਂਪੁਰਖ ਧਾਰਨਾ ਪੜ੍ਹਿਆ ਕਰਦੇ, ਕਹਿੰਦੇ ਤੈਨੂੰ ਇੱਕ ਨਾ ਲੱਗੇ ਉਹ ਮਨਾ ਮੂਰਖਾ, ਬਾਣੀ ਤੇਰੇ ਬਾਣ ਮਾਰਦੀ। ਮਹਾਰਾਜ ਤੇ ਸਾਡੇ ਮੂੰਹ ਤੇ ਚਪੇੜਾਂ ਮਾਰਦੇ ਨੇ, ਪਰ ਅਸੀਂ ਇਸ ਗੱਲ ਨੂੰ ਸਮਝਦੇ ਨਹੀਂ, ਮਾਫ ਕਰਿਓ। ਬਾਬਾ ਜੀ ਕਹਿੰਦੇ ਜੇ ਮਨ ਚੋਂ ਦੁਬਿਧਾ ਨਹੀਂ ਨਾ ਮਾਰੀ, ਭਾਵੇਂ ਕਰੋੜਾਂ ਤੂੰ ਕਰਮ ਕਰ ਲੈ, ਕਰੋੜਾਂ ਤਪ ਕਰ ਲੈ, ਕਿਸੇ ਥਾਂ ਨਹੀਂ ਪਾਣੀ। ਇਸ ਮਾਰੀ ਬਿਨ ਜਨਮ ਨਾ ਮਿਟੈ, ਇਸ ਮਾਰੀ ਬਿਨ ਜੰਮ ਤੇ ਨਹੀਂ ਛੁੱਟੈ। ਇਹ ਜਿਹੜੀ ਮੌਤ ਹੈ ਨਾ, ਸਦੋਂ ਸਾਡੀ ਮੌਤ ਹੁੰਦੀ ਹੈ, ਸਰੀਰ ਸਾਡਾ ਬੇਸ਼ੱਕ ਛੁੱਟ ਜਾਂਦਾ ਹੈ।
ਮਾੜਾ ਜਿਹਾ ਉੱਤੇ ਕਰਕੇ ਨਾ ਜਿੱਥੇ ਕ੍ਰੋਸ ਬੰਨ੍ਹਦੇ ਨਾ, ਇੱਕ ਓਂਕਾਰ ਦੇ ਉੱਤੇ, ਉੱਥੇ ਮਾੜਾ ਜਿਹਾ ਕਲੀਅਰ ਕਰ ਦਿਓ, ਕਲੀਅਰ
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੀ ਮਾਰੀ ਹੈ ਨਾ, ਜਿਹਨੇ ਦੁਬਿਧਾ ਮਾਰੀ ਹੈ, ਉਹਦਾ ਫਿਰ ਜਨਮ ਨਹੀਂ ਮਿਟਦਾ।
ਵੀ ਉਹ ਨਹੀਂ ਪੈਣਾ ਚਾਹੀਦਾ।
ਇਸ ਮਾਰੀ ਬਿਨਾਂ ਬੰਦਾ ਜੰਮ ਤੋਂ ਨਹੀਂ ਛੁੱਟਦਾ। ਇਸ ਮਾਰੀ ਬਿਨ ਗਿਆਨ ਨਾ ਹੋਈ, ਇਸ ਮਾਰੀ ਬਿਨ ਜੂਠ ਨਾ ਧੋਈ। ਇਹ ਦੁਬਿਧਾ ਮਾਰੇ ਬਿਨਾਂ ਨਾ ਗਿਆਨ ਦੀ ਪ੍ਰਾਪਤੀ ਨਹੀਂ। ਉਂਝ ਆਪਾਂ ਦੁਨਿਆਵੀ ਤੌਰ ਤੇ ਪਵਿੱਤਰਤਾ ਰੱਖਦੇ ਹਾਂ, ਚੰਗੀ ਗੱਲ ਹੈ, ਸੁੱਚਮ ਰੱਖਣੀ ਚਾਹੀਦੀ ਹੈ, ਪਰ ਬਾਬਾ ਜੀ ਕਹਿੰਦੇ ਅਸਲੀ ਪਵਿੱਤਰਤਾ ਇਹੀ ਹੈ, ਜੇ ਇਹ ਅੰਦਰੋਂ ਨਹੀਂ ਨਾ ਮਾਰੀ ਤੇ ਤੇਰੇ ਮਨ ਦੀ ਜੂਠ, ਤੇਰੇ ਮਨ ਦੀ ਮੈਲ ਧੋਈ ਨਹੀਂ ਜਾਣੀ। ਇਸ ਮਾਰੀ ਬਿਨ ਸਭ ਕਿਛ ਮੈਲਾ, ਇਹ ਦੁਬਿਧਾ ਮਾਰੇ ਤੋਂ ਬਿਨਾਂ ਸਾਰਾ ਕੁਝ ਹੀ ਮੈਲ ਹੈ। ਇਸ ਮਾਰੀ ਬਿਨ ਸਭ ਕਿਛ ਜੌਲਾ, ਜੌਲਾ ਦਾ ਭਾਵ ਹੁੰਦਾ ਜਿਵੇਂ ਜੰਜਾਲ ਪੈ ਜਾਣਾ, ਜਾਲ ਪੈ ਜਾਣਾ। ਮਹਾਰਾਜ ਕਹਿੰਦੇ ਭਾਵੇਂ ਤੂੰ ਕਿੰਨੇ ਵੀ ਕਰਮਕਾਂਡ ਕਰਦਾ, ਮਾਫ ਕਰਿਓ, ਬਾਬਾ ਜੀ ਨੇ ਕਿਸੇ ਦਾ ਲਿਹਾਜ਼ ਥੋੜ੍ਹੀ ਕੀਤਾ, ਕਿਉਂਕਿ ਬਾਬਾ ਤੇ ਜਿਹੜਾ ਨਿਰਭਉ ਤੇ ਨਿਰਵੈਰ ਹੈ, ਬਾਬੇ ਦਾ ਕਿਸੇ ਨਾਲ ਵੈਰ ਨਹੀਂ। ਉਹ ਤੇ ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਉਹਨੇ ਜੇ ਸਾਧ ਸੰਗਤ ਜੀ ਕਿਸੇ ਨੂੰ ਵਡਿਆਈ ਬਖਸ਼ਣੀ ਹੈ ਨਾ, ਤੇ ਉਹ ਕਿਸੇ ਨਾਲ ਸਲਾਹ ਨਹੀਂ ਕਰਦਾ, ਪੁੱਛ ਨਾ ਸਾਜੇ ਪੁੱਛ ਨਾ ਢਾਏ ਪੁੱਛ ਨਾ ਦੇਵੈ ਲੇਹ। ਸਤਿਗੁਰੂ ਜੀ ਕਹਿੰਦੇ ਜੇ ਤੂੰ ਉਹਦਾ ਨਾਮ ਜਪਦੇ ਜਪਦੇ ਮਨ ਚੋਂ ਦੁਬਿਧਾ ਨਹੀਂ ਨਾ ਮਾਰਦਾ, ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਕਿਉਂਕਿ ਜਿਵੇਂ ਆਪਾਂ ਕਹੀਏ ਨਾ ਘਰ ਦੇ ਵਿੱਚ ਪਈ ਤੇ ਗੰਦਗੀ ਹੈ ਬੈੱਡਰੂਮ ਦੇ ਵਿੱਚ, ਤੇ ਲਿਆ ਕੇ ਬੈੱਡ ਸ਼ੀਟ ਨਵੀਂ ਵਿਛਾ ਦੀ, ਆਖੀਏ ਕਮਰਾ ਸਾਫ਼ ਹੋ ਗਿਆ, ਕਮਰਾ ਐਵੇਂ ਸਾਫ਼ ਨਹੀਂ ਹੋਣਾ। ਬਾਬਾ ਜੀ ਕਹਿੰਦੇ ਬੰਦੇ ਦਿਲ ਖੋਜ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਏ। ਦੁੱਧ ਲਿਆ ਲਿਆ ਕੇ ਤਾਜ਼ਾ ਆਪਾਂ ਭਾਂਡੇ 'ਚ ਪਾਈ ਜਾਈਏ, ਭਾਂਡਾ ਤੇ ਕਦੇ ਸਾਫ਼ ਹੀ ਨਹੀਂ ਕੀਤਾ ਤੇ ਉਹ ਦੁੱਧ ਉੱਥੇ ਕਿਵੇਂ ਟਿਕੇਗਾ? ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵਈ ਜੇ ਸੋ ਧੋਵਣ ਪਾਓ। ਸਤਿਗੁਰੂ ਪਾਤਸ਼ਾਹ ਜੀ ਅਖੀਰਲੀਆਂ ਪੰਕਤੀਆਂ ਵੱਲ ਵੱਧਦੇ ਕਹਿੰਦੇ ਨੇ, ਜਾਂ ਕੋ ਭਏ ਕਿਰਪਾਲ ਕਿਰਪਾ ਨਿਧ। ਹੁਣ ਵੇਖੋ, ਅਰਦਾਸ ਦਾ ਕਨਸੈਪਟ ਗੁਰਸਿੱਖੀ ਦੇ ਅੰਦਰ ਬੜਾ ਵੱਡਾ ਹੈ। ਅਰਦਾਸ ਕਰਨੀ ਸਾਡਾ ਸਾਰਿਆਂ ਦਾ ਫਰਜ਼ ਹੈ। ਬਾਬਾ ਜੀ ਕਹਿੰਦੇ ਦੋਏ ਕਰ ਜੋਰ ਕਰੋ ਅਰਦਾਸ, ਤੁਧ ਭਾਵੈ ਤਾਂ ਆਣੈ ਰਾਸ। ਅਰਦਾਸ ਕਰੀਏ। ਬਾਬਾ ਜੀ ਕਹਿੰਦੇ ਜਦੋਂ ਤੂੰ ਅਰਦਾਸ ਕਰੇ ਨਾ, ਜਾ ਕੋ ਭਏ ਕਿਰਪਾਲ ਕਿਰਪਾ ਨਿਧ, ਜਦੋਂ ਕਿਰਪਾ ਦਾ ਖਜ਼ਾਨਾ ਤੇਰੇ ਤੇ ਕਿਰਪਾਲੂ ਹੋਇਆ, ਦਿਆਲੂ ਹੋਇਆ, ਤਿਸ ਭਈ ਖਲਾਸੀ ਹੋਈ ਸਗਲ ਸਿੱਧ। ਇਹ ਜਿਹੜੀ ਦੁਬਿਧਾ ਹੈ ਨਾ, ਇਹਦੇ ਤੋਂ ਤੇਰੀ ਖਲਾਸੀ ਬੰਦ ਖਲਾਸੀ ਹੋ ਜਾਏਗੀ, ਤੂੰ ਇਸ ਦੁਬਿਧਾ ਤੋਂ ਛੁੱਟ ਜਾਏਗਾ, ਸਾਰੀਆਂ ਸਿੱਧੀਆਂ ਭਾਵ ਕਿ ਸਾਰੇ ਤੇਰੇ ਕਾਰਜ ਸਿੱਧ ਹੋ ਜਾਣਗੇ। ਤੇ ਅਖੀਰਲੀ ਪੰਕਤੀ 'ਚ ਗੁਰੂ ਸਾਹਿਬ ਜੀ ਕਹਿੰਦੇ ਦੁਬਿਧਾ ਮਾਰਨ ਵਾਸਤੇ ਕਿੱਥੇ ਜਾਣਾ ਪਏਗਾ ਜੀ? ਗੁਰੂ ਦੇ ਦਰ ਤੇ ਜਾਣਾ ਪਏਗਾ। ਗੁਰੂ ਦੁਆਰੈ ਹੋਏ ਸੋਝੀ ਪਾਏ ਸੀ। ਅੱਜ ਮਾਫ ਕਰਿਓ, ਬੜੇ ਸੱਜਣ ਕਹਿੰਦੇ ਨੇ ਗਿਆਨੀ ਜੀ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਦਿਲ ਸਾਫ਼ ਹੋਣਾ ਚਾਹੀਦਾ। ਉਹ ਭਲਿਓ ਲੋਕੋ, ਗੁਰੂ ਗੋਬਿੰਦ ਸਿੰਘ ਦਾ ਦਿਲ ਸਾਫ਼ ਨਹੀਂ ਸੀ? ਸਾਹਿਬਜ਼ਾਦਿਆਂ ਦਾ ਦਿਲ ਸਾਫ਼ ਨਹੀਂ ਸੀ? ਜਿਸ ਦਿਨ ਅਠਾਸੀ ਹਜ਼ਾਰ ਦੇ ਇਕੱਠ ਚੋਂ ਮਹਾਰਾਜ ਨੇ ਪੰਜ ਸਿਰਾਂ ਦੀ ਚੋਣ ਕੀਤੀ, ਵਿਦਵਾਨ ਸੱਜਣ ਬੈਠੇ ਹੋ, ਤਕਰੀਬਨ ਵੀਹ ਹਜ਼ਾਰ ਪ੍ਰਾਣੀ ਨੇ ਉਸੇ ਦਿਨ ਅੰਮ੍ਰਿਤ ਛਕਿਆ ਸੀ। ਮਹਾਰਾਜ ਨੇ ਆਪ ਕਿਹਾ ਸੀ, ਖਾਲਸਾ ਜੀ ਮੈਨੂੰ ਵੀ ਖੰਡੇ ਦਾ ਦੀ ਦਾਤ, ਖੰਡੇ ਦੀ ਪੌਲ ਬਖਸ਼ੋ। ਕਈ ਸੱਜਣ ਕਹਿੰਦੇ ਗਿਆਨੀ ਜੀ ਗੁਰਦੁਆਰੇ ਜਾਣ ਦੀ ਕੀ ਲੋੜ ਹੈ, ਮਨ ਸਾਫ਼ ਹੋਣਾ ਚਾਹੀਦਾ। ਤੇ ਇਹ ਸੀ ਬਈ ਗੁਰਦੁਆਰੇ ਆਉਂਦੇ ਰਹੀਏ ਤੇ ਮਨ ਸਾਫ਼ ਹੋ ਜੇ। ਬਾਬਾ ਜੀ ਨੇ ਵੇਖੋ ਸ਼ਬਦ ਵਰਤੇ, ਗੁਰ ਦੁਬਿਧਾ ਜਾ ਕੀ ਹੈ ਮਾਰੀ। ਗੁਰੂ ਨੇ ਕਿਰਪਾ ਕਰਕੇ, ਗੁਰੂ ਨੇ ਤਰਸ ਕਰਕੇ ਜਿਹੜੇ ਬੰਦੇ ਦੀ ਮਨ ਦੀ ਦੁਬਿਧਾ ਮਾਰ ਦਿੱਤੀ ਹੈ ਨਾ, ਕਹੋ ਨਾਨਕ ਸੋ ਬ੍ਰਹਮ ਵਿਚਾਰੀ। ਮਹਾਰਾਜ ਕਹਿੰਦੇ ਫਿਰ ਉਹੀ ਇਨਸਾਨ ਬ੍ਰਹਮ ਦੀ ਵਿਚਾਰ ਕਰਨ ਵਾਲਾ ਹੋਇਆ। ਸੋ ਇੰਨੀ ਸੇਵਾ ਪ੍ਰਵਾਨ ਕਰਨੀ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਿਓ, ਕਿਉਂਕਿ ਹੁਕਮ ਹੋਇਆ ਸੀ ਗਿਆਨੀ ਜੀ ਬਾਰਾਂ ਵਜੇ ਦਾ ਟਾਈਮ ਹੈ, ਠੀਕ ਬਾਰਾਂ ਵੱਜ ਚੁੱਕੇ ਨੇ। ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਕਈ ਵਾਰੀ ਵੱਧ ਘੱਟ ਬੋਲਿਆ ਜਾਂਦਾ ਸੰਗਤ ਵਿੱਚ। ਸੋ ਆਓ ਸਾਰੀ ਸੰਗਤ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹ।